ਸਤਿ ਸ਼੍ਰੀ ਅਕਾਲ ਜੀ, Nokri Guru ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਕਿ ਕਾਂਸਟੇਬਲ ਦਾ ਪੇਪਰ ਆ ਗਿਆ ਤੇ ਉਸਦੇ ਐਡਮਿਟ ਕਾਰਡ ਵੀ ਆ ਗਏ ਨੇ ਤੇ ਮਈ ਤੋਂ ਪੇਪਰ ਚੱਲੇਗਾ ਤੇ ਕਾਂਸਟੇਬਲ ਦਾ ਜੂਨ ਤੱਕ ਚੱਲੇਗਾ, ਠੀਕ ਆ। ਤੇ ਤਿਆਰੀ ਹੁਣ ਤੁਹਾਨੂੰ ਸਾਰਿਆਂ ਨੂੰ ਦੱਬ ਕੇ ਸ਼ੁਰੂ ਕਰ ਦੇਣੀ ਚਾਹੀਦੀ ਹੈ, ਠੀਕ ਆ, ਤੇ ਹੋਪ ਨਹੀਂ ਛੱਡਣਾ ਚਾਹੀਦਾ, ਠੀਕ ਆ। ਤੇ ਜੋ ਆਪਾਂ ਹੁਣ ਡੇਲੀ ਦੀ ਡੇਲੀ ਮੌਕ ਟੈਸਟ ਜਾਂ ਤੁਹਾਨੂੰ ਰਿਵੀਜ਼ਨ ਕਰਾਵਾਂਗੇ, ਸਾਰੇ ਇੰਪੋਰਟੈਂਟ ਕੁਐਸਚਨ ਹੋਣਗੇ, ਠੀਕ ਆ। ਕਦੇ ਵੀ ਜੇ ਤੁਸੀਂ ਹੁਣ ਤੋਂ ਵੀ ਸਟਾਰਟਅਪ ਲੈਂਦੇ ਹੋ, ਹੈ ਨਾ, ਹੁਣ ਤੋਂ ਵੀ ਤੁਸੀਂ ਸਕਸੈਸ ਦੇ ਨੇੜੇ ਪਹੁੰਚ ਸਕਦੇ ਹੋ, ਠੀਕ ਆ। ਤਾਂ ਕਰਕੇ ਹੁਣ ਤੋਂ ਵੀ ਜੇ ਤੁਸੀਂ ਡੇਢ ਮਹੀਨਾ, ਮਹੀਨਾ, ਜਿਹਦਾ ਮਹੀਨੇ ਤੱਕ ਪੇਪਰ ਹੈ ਨਾ, ਉਹ ਲਗਾ ਦੇਵੇ, ਉਹਦੇ ਇੱਕ ਸੁਨਹਿਰੀ ਮੌਕਾ ਬਣ ਜਾਏਗਾ ਜ਼ਿੰਦਗੀ ਦਾ, ਠੀਕ ਆ। ਤਾਂ ਕਰਕੇ ਮੌਕ ਟੈਸਟ ਰੋਜ਼ ਦੀ ਰੋਜ਼ ਦਿਓ, ਠੀਕ ਆ, ਅਤੇ ਰਿਵੀਜ਼ਨ ਆਪਾਂ ਕਰਵਾਵਾਂਗੇ, ਉਹ ਵੀ ਹੈ ਨਾ ਕਰਦੇ ਰਹੋ। ਅਤੇ ਜੋ ਇੱਕ ਮਹਾਪੈਕ ਆਪਾਂ ਨੇ ਬਣਾ ਰੱਖਿਆ ਦੋ ਸੌ ਰੁਪਏ ਦਾ, ਸਿਰਫ ਬਾਰਾਂ ਸੌ ਰੁਪਏ ਦੀ ਜਗ੍ਹਾ ਸਿਰਫ ਦੋ ਸੌ ਰੁਪਏ ਦਾ ਮਿਲ ਰਿਹਾ, ਠੀਕ ਆ। ਜੇ ਉਹ ਪੜ੍ਹ ਲਓਗੇ ਤਾਂ ਸੋਨੇ 'ਤੇ ਸੁਹਾਗਾ ਹੋ ਜਾਏਗਾ, ਕਿਉਂਕਿ ਉਸ ਦੇ ਵਿੱਚ ਸਾਰੇ ਕਾਂਸਟੇਬਲ ਦੇ ਸਿਲੇਬਸ ਦੇ ਅਕੋਰਡਿੰਗਲੀ ਕੁਐਸਚਨ ਦਿੱਤੇ ਹੋਏ ਆ, ਠੀਕ ਆ। ਉਸ ਤੋਂ ਇਲਾਵਾ ਪੁਰਾਣੇ ਪੇਪਰ ਵੀ ਤੁਸੀਂ ਪੜ੍ਹ ਸਕਦੇ ਹੋ ਸਿਰਫ ਤੇਰਾਂ ਰੁਪਏ ਦੇ ਵਿੱਚ ਆਪਣੀ ਐਪ ਦੇ ਵਿੱਚ। ਮਹਾਪੈਕ ਦੋ ਸੌ ਰੁਪਏ ਦਾ ਹੈ, ਕਾਂਸਟੇਬਲ ਭਰਤੀ ਲਈ ਸਪੈਸ਼ਲ ਬਣਾਇਆ ਹੋਇਆ, ਠੀਕ ਆ। ਅਤੇ ਆਪਣੇ ਇਸ ਐਪ ਦੇ ਵਿੱਚ ਮਿਲਣਗੇ, Nokri Guru ਐਪ ਆ, ਪਲੇ ਸਟੋਰ ਦੇ ਵਿੱਚ ਤੁਸੀਂ ਸਰਚ ਵੀ ਕਰ ਸਕਦੇ ਹੋ, ਜਾਂ ਤੁਸੀਂ ਲਿੰਕ ਲੈਣਾ ਐਪ ਦਾ ਤਾਂ ਤੁਸੀਂ ਇਸ ਨੰਬਰ 'ਤੇ ਮੈਸੇਜ ਕਰ ਸਕਦੇ ਹੋ। ਆਪਣਾ ਨੰਬਰ ਹੈਗਾ nine triple eight seven four three six eight nine, ਅਠਾਨਵੇਂ ਅਠਾਸੀ ਚੁਹੱਤਰ ਛੱਤੀ ਉਣਾਨਵੇਂ, ਠੀਕ ਹੈ, ਇਹ ਨੰਬਰ ਆਪਣਾ। ਅਤੇ ਅੱਜ ਦਾ ਮੌਕ ਟੈਸਟ ਆਪਣਾ ਪੈਂਤੀ ਕੁਐਸਚਨਾਂ ਦਾ ਰਹੇਗਾ, ਇੰਗਲਿਸ਼ ਪੰਜਾਬੀ ਮੀਡੀਅਮ 'ਚ ਹੋਏਗਾ, ਠੀਕ ਆ। ਅਤੇ ਐਪ ਡਾਊਨਲੋਡ ਕਰਨੀ ਬਿਲਕੁਲ ਨਾ ਭੁੱਲਿਓ Nokri Guru, ਟੈਲੀਗ੍ਰਾਮ ਜੁਆਇਨ ਕਰ ਲਿਓ Nokri Guru, ਠੀਕ ਆ, ਅਪਡੇਟ ਲਈ। ਅਤੇ ਹੁਣ ਪਹਿਲਾ ਪ੍ਰਸ਼ਨ ਦੀ ਗੱਲ ਕਰਦੇ ਹਾਂ। ਪਹਿਲਾ ਪ੍ਰਸ਼ਨ ਆ ਗਿਆ, ਇਹ 'ਚ ਪੰਜਾਬ ਜੀਕੇ ਦੇ ਪ੍ਰਸ਼ਨ ਵੀ ਮਿਲਣਗੇ ਤੁਹਾਨੂੰ, ਕਰੰਟ ਅਫੇਅਰ ਦੇ, ਫਿਰ ਪੋਲਿਟੀ ਦੇ ਪ੍ਰਸ਼ਨ, ਠੀਕ ਆ। ਸਾਰਾ ਮਿਕਸ ਅਪ ਹੋਏਗਾ, ਠੀਕ ਆ, ਇਸ ਮੌਕ ਟੈਸਟ ਦੇ ਵਿੱਚ। ਸੌਰੀ, ਪਹਿਲੇ ਕੁਐਸ ਪ੍ਰਸ਼ਨ ਦਾ ਆਨਸਰ ਦਿਖਾ ਹੋ ਗਿਆ, ਹੁਣ ਆਪਾਂ ਅੱਗੇ ਨਹੀਂ ਦਿਖਾਵਾਂਗੇ, ਠੀਕ ਆ। The School of Eminence initiative by the Punjab Government primarily targets the upgradation and modernization of existing government schools for which classes? Punjab ਸਰਕਾਰ ਦੁਆਰਾ ਸਕੂਲ ਆਫ ਐਫੀਨੈਂਸ ਐਮੀਨੈਂਸ ਪਹਿਲ ਕਦਮੀ ਮੁੱਖ ਤੌਰ 'ਤੇ ਕਿਹੜੀਆਂ ਜਮਾਤਾਂ ਲਈ ਮੌਜੂਦਾ ਸਰਕਾਰੀ ਸਕੂਲ ਦੇ ਨਵੀਨੀਕਰਨ ਅਤੇ ਆਧੁਨਿਕੀਕਰਨ ਨੂੰ ਨਿਸ਼ਾਨਾ ਬਣਾਉਂਦੀ ਹੈ? ਆਪਸ਼ਨ ਤੁਹਾਡੇ ਸਾਹਮਣੇ, ਤੁਸੀਂ ਉੱਤਰ ਦੇ ਸਕਦੇ ਹੋ। ਤੇ ਦੋਸਤੋ, ਇੱਕ ਬੇਨਤੀ ਹੈ ਕਿ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਆਪਣੇ ਮਾਰਕਸ ਨਹੀਂ ਦੱਸਦੇ, ਠੀਕ ਆ। ਇਹ ਤੁਹਾਡੀ ਬਹੁਤ ਬੜੀ ਗਲਤੀ ਹੈ, ਠੀਕ ਆ। ਤੁਹਾਨੂੰ ਮਾਰਕਸ ਆਪਣੇ ਸ਼ੇਅਰ ਕਰਨੇ ਚਾਹੀਦੇ ਆ, ਠੀਕ ਆ। ਹੋਰ ਬੱਚੇ ਵੀ ਤੁਹਾਨੂੰ ਦੇਖ ਕੇ ਸ਼ੇਅਰ ਕਰਨਗੇ, ਜਿਵੇਂ ਮੈਂ ਸ਼ੇਅਰ ਕੀਤੀ ਤਾਂ ਦੂਜਾ ਬੱਚਾ ਵੀ ਦੇਖ ਕੇ ਸ਼ੇਅਰ ਕਰੇਗਾ। ਇੱਦਾਂ ਹੀ ਸ਼ੇਅਰ ਕਰਦੇ ਕਰਦੇ ਬੱਚੇ ਵੀਡੀਓ ਵੀ ਸ਼ੇਅਰ ਕਰਨਗੇ। ਵੀਡੀਓ ਸ਼ੇਅਰ ਕਰਨ ਨਾਲ ਇਹ ਫਾਇਦਾ ਹੋ ਜਾਏਗਾ, ਸਾਰੇ ਬੱਚੇ ਕਮੈਂਟ ਬਾਕਸ 'ਚ ਆਪਣੇ ਨੰਬਰ ਦੱਸਣਗੇ, ਤੁਹਾਨੂੰ ਵੀਡੀਓ ਤੋਂ ਪਤਾ ਲੱਗ ਜਾਏਗਾ ਵੀ ਤੁਹਾਡੇ ਕਿੰਨੇ ਨੰਬਰ ਬਣਦੇ ਇਸ ਮੌਕ ਟੈਸਟ 'ਚ, ਹੋਰਾਂ ਦੇ ਕਿੰਨੇ, ਅਤੇ ਤੁਹਾਡੀ ਤਿਆਰੀ ਕਿੰਨੇ ਲੈਵਲ ਦੀ ਹੈ, ਤੁ ਤੁਸੀਂ ਪਿੱਛੇ ਕਿੱਥੇ ਰਹਿ ਰਹੇ ਆ, ਠੀਕ ਆ। ਅਤੇ ਇਹ ਜ਼ਰੂਰੀ ਆ, ਠੀਕ ਹੈ, ਐਨਾਲਾਈਜ਼ ਕਰਨ ਲਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ, ਆਪਣੇ ਮਾਰਕਸ ਵੀ ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸੋ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ, ਕਲਾਸ ਨੌਵੀਂ ਤੋਂ ਬਾਰ੍ਹਵੀਂ, ਨੌਵੀਂ ਤੋਂ ਬਾਰ੍ਹਵੀਂ ਜਮਾਤ। ਅਗਲੇ ਪ੍ਰਸ਼ਨ 'ਤੇ ਚੱਲਦੇ, ਪ੍ਰਸ਼ਨ ਦੂਜਾ, ਇਹ ਕਰੰਟ ਅਫੇਅਰ ਦੇ ਰਿਲੇਟਡ ਵੀ ਕੁਐਸਚਨ ਆ, ਠੀਕ ਆ, ਪੰਜਾਬ ਜੀਕੇ ਦੇ, ਹੈ ਨਾ। ਅਤੇ ਇਹ ਵੀ ਜ਼ਰੂਰੀ ਸੀ ਨਾ, ਪੰਜਾਬ ਜੀਕੇ ਦੇ ਕਰੰਟ ਵੀ ਆਉਣੀ ਚਾਹੀਦੀ ਹੈ ਤੁਹਾਨੂੰ। ਤੇ ਅਗਲਾ ਪ੍ਰਸ਼ਨ, Which major river forms a significant part of the international border between Punjab and Pakistan? Punjab, India and Pakistan. ਕਿਹੜਾ ਮੁੱਖ ਦਰਿਆ ਪੰਜਾਬ, ਭਾਰਤ ਅਤੇ ਪਾਕਿਸਤਾਨ ਵਿਚਕਾਰ ਅੰਤਰਰਾਸ਼ਟਰੀ ਸਰਹੱਦ ਦਾ ਇੱਕ ਮਹੱਤਵਪੂਰਨ ਹਿੱਸਾ ਬਣਾਉਂਦਾ ਹੈ? ਸਤਲੁਜ, ਬਿਆਸ, ਰਾਵੀ ਅਤੇ ਅਗਲਾ ਆ ਗਿਆ ਘੱਗਰ, ਠੀਕ ਆ। ਤੁਸੀਂ ਇਹਨਾਂ 'ਚੋਂ ਉੱਤਰ ਦੇਣਾ ਕਿ ਕਿਹੜਾ ਦਰਿਆ ਹੈ ਜਿਹੜਾ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਇੱਧਰ ਪੰਜਾਬ ਸੂਬੇ ਦੀ ਸਰਹੱਦ ਤੋਂ ਲੈ ਕੇ ਮਤਲਬ ਕਿ ਵਿਚਕਾਰ ਅੰਤਰਰਾਸ਼ਟਰੀ ਸਰਹੱਦ ਬਣਾਉਂਦਾ ਕਿਹੜਾ ਦਰਿਆ, ਠੀਕ ਆ? ਅਤੇ ਦੋਵਾਂ ਦੇਸ਼ਾਂ ਨੂੰ ਕਿਹੜਾ ਦਰਿਆ ਲੱਗਦਾ ਮਤਲਬ ਕਿ, ਅਤੇ ਪੰਜਾਬ ਦੀ ਮਤਲਬ ਕਿ ਸੀਮਾ ਨਾਲ ਇਹ ਲੱਗਦਾ ਦਰਿਆ ਵੈਸੇ, ਠੀਕ ਆ? ਅਤੇ ਇਸ ਦਾ ਉੱਤਰ ਹੈਗਾ ਦੋਸਤੋ ਰਾਵੀ, ਠੀਕ ਆ, ਆਪਸ਼ਨ ਸੀ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਪ੍ਰਸ਼ਨ ਤੀਜਾ, As per discussion surrounding the Punjab Economic Survey ਦੋ ਹਜ਼ਾਰ ਚੌਵੀ, what has been a significant concern regarding the state fiscal health? Punjab ਆਰਥਿਕ ਸਰਵੇਖਣ ਦੋ ਹਜ਼ਾਰ ਚੌਵੀ, ਇਹ ਬਹੁਤ ਕੁਐਸਚਨ ਆਉਂਦੇ ਆਰਥਿਕ ਸਰਵੇਖਣ ਦੇ ਵਿੱਚੋਂ, ਠੀਕ ਆ। ਪੰਜਾਬ ਆਰਥਿਕ ਸਰਵੇਖਣ ਦੋ ਹਜ਼ਾਰ ਚੌਵੀ ਦੇ ਆਲੇ ਦੁਆਲੇ ਦੀਆਂ ਚਰਚਾਵਾਂ ਅਨੁਸਾਰ ਰਾਜ ਦੀ ਵਿੱਤੀ ਸਹਾਇਤਾ ਬਾਰੇ ਇੱਕ ਮਹੱਤਵਪੂਰਨ ਚਿੰਤਾ ਕੀ ਰਹੀ ਹੈ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਕਿਆ ਚਿੰਤਾ ਰਹੀ ਹੈ, ਮਤਲਬ ਕਿ ਰਾਜ ਦੇ ਵਿੱਤੀ ਵਿੱਤੀ ਚਿੰਤਾ ਕਿਆ ਰਹੀ ਹੈ ਆਰਥਿਕ ਸਰਵੇਖਣ ਦੋ ਹਜ਼ਾਰ ਚੌਵੀ ਦੇ ਅਨੁਸਾਰ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ, ਉੱਚਾ ਅਤੇ ਸੁਭਾਵੀ ਤੌਰ 'ਤੇ ਵੱਧ ਰਿਹਾ ਕਰਜ਼ਾ ਤੋਂ ਜੀ ਐਸ ਡੀ ਪੀ ਅਨੁਪਾਤ, ਠੀਕ ਆ। ਮਤਲਬ ਕਿ ਕਰਜ਼ਾ ਜ਼ਿਆਦਾ ਰਿਹਾ, G S T G S D P, ਠੀਕ ਆ, ਇਹ ਘੱਟ ਰਹੀ ਆ, ਠੀਕ ਆ। ਉਸ ਦੇ ਰੇਸ਼ੀਓ ਦੇ ਮਤਲਬ ਜੇ ਰੇਸ਼ੀਓ ਦੀ ਗੱਲ ਕਰੀਏ ਤਾਂ ਡੈਬਟ, ਕਰਜ਼ਾ ਜ਼ਿਆਦਾ ਸਿਰ ਚੜ੍ਹਦਾ ਜਾ ਰਿਹਾ ਸਟੇਟ ਦੇ ਉੱਤੇ। ਅਗਲਾ ਪ੍ਰਸ਼ਨ ਚੱਲਦੇ ਹਾਂ। Baba Banda Singh Bahadur establish the first Khalsa capital at which place, renaming it Lohagarh? ਬਾਬਾ ਬੰਦਾ ਸਿੰਘ ਬਹਾਦਰ ਨੇ ਪਹਿਲੀ ਖਾਲਸਾ ਰਾਜਧਾਨੀ ਕਿਸ ਸਥਾਨ 'ਤੇ ਸਥਾਪਿਤ ਕੀਤੀ, ਜਿਸ ਦਾ ਨਾਮ ਬਦਲ ਕੇ ਲੋਹਗੜ੍ਹ ਰੱਖਿਆ ਗਿਆ? ਠੀਕ ਆ, ਤੇ ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ ਦੋਸਤੋ। ਆਪਣਾ ਨੰਬਰ ਨੌਂ ਅੱਠ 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 ਸੱਤ ਚਾਰ ਤਿੰਨ ਛੇ ਅੱਠ ਨੌਂ। ਜੇ ਤੁਸੀਂ ਮਹਾਪੈਕ ਲੈਣਾ ਚਾਹੁੰਦੇ ਆ ਕਾਂਸਟੇਬਲ ਦਾ, ਇੱਕ ਜਗ੍ਹਾ ਤੋਂ ਤਿਆਰੀ ਕਰਨਾ ਚਾਹੁੰਦੇ ਆ, ਠੀਕ ਆ, ਤੇ ਦੋ ਸੌ ਰੁਪਏ ਬਚਾਉਣ ਪਿੱਛੇ ਕੰਜੂਸੀ ਕਰਕੇ ਆਪਣੀ ਜ਼ਿੰਦਗੀ ਨਾ ਖਰਾਬ ਕਰਨਾ ਚਾਹੁੰਦੇ ਹੋਏ, ਠੀਕ ਆ, ਤਾਂ ਹੀ ਸਿਰਫ ਕਾਂਸਟੇਬਲ ਦੇ ਮਹਾਪੈਕ ਲੈਣ ਲਈ ਮੈਸੇਜ ਕਰ ਦਿਓ ਜਰੂਰ। ਅਠਾਨਵੇਂ ਅਠਾਸੀ ਚੌਹੱਤਰ ਛੱਤੀ ਉਣਾਨਵੇਂ ਨੰਬਰ 'ਤੇ ਤੁਹਾਨੂੰ ਲਿੰਕ ਮਿਲ ਜਾਏਗਾ। ਜੇ ਤੁਸੀਂ ਪੁਰਾਣੇ ਪੇਪਰ ਵੀ ਲੈਣਾ ਚਾਹੁੰਦੇ ਤੇਰਾਂ ਰੁਪਏ ਦੇ ਵਿੱਚ, ਉਹ ਵੀ ਮਿਲ ਜਾਣਗੇ। ਆਪਾਂ ਕੋਈ ਕਮਾਈ ਨਹੀਂ ਕਰ ਰਹੇ, ਤੁਹਾਨੂੰ ਪਤਾ ਤੇਰਾਂ ਰੁਪਏ ਦੇ ਵਿੱਚ ਕਿਆ ਕਮਾਈ ਹੋਏਗੀ, ਠੀਕ ਹੈ। ਐਪ ਦੇ ਚਾਰਜਿਸ ਨਾ ਸਿਰਫ ਉਹ ਲੈ ਰਹੇ ਹਾਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਚਾਰ ਚਾਰ ਪੰਜ ਪੰਜ ਸੌ ਦੇ ਮਹਾ ਪੁਰਾਣੇ ਪੇਪਰ ਵੇਚੇ ਜਾ ਰਹੇ ਹਾਂ। ਜੇ ਨੋਟਸ ਦੀ ਗੱਲ ਕਰੀਏ, ਦੋ ਦੋ ਹਜ਼ਾਰ ਦੇ ਨੋਟਸ ਵੇਚੇ ਜਾ ਰਹੇ ਹਾਂ ਆਪਾਂ, ਦੋ ਸੌ ਦੇ ਨੋਟਸ ਦੋ ਹਜ਼ਾਰ ਦੀ ਜਗ੍ਹਾ 'ਤੇ, ਅਤੇ ਪੁਰਾਣੇ ਪੇਪਰ ਚਾਰ ਪੰਜ ਸੌ ਦੀ ਜਗ੍ਹਾ 'ਤੇ ਸਿਰਫ ਤੇਰਾਂ ਰੁਪਏ ਦੇ ਵਿੱਚ, ਠੀਕ ਆ। ਅਤੇ ਤੁਹਾਡਾ ਸਾਰਿਆਂ ਦਾ ਭਲਾ ਹੈ, ਦੇਖ ਲਿਓ, ਕਰ ਲਿਓ, ਠੀਕ ਆ। ਬਾਕੀ ਇਸ ਸਵਾਲ ਦਾ ਉੱਤਰ ਹੈਗਾ, ਤੁਸੀਂ ਦੇਖ ਸਕਦੇ ਹੋ, ਮੁਖਲੀਸਪੁਰ। ਇਸ ਸਵਾਲ ਦਾ ਉੱਤਰ ਆਪਸ਼ਨ ਬੀ, ਠੀਕ ਹੈ, ਯਾਦ ਰੱਖਣਾ। ਬਾਬਾ ਬੰਦਾ ਸਿੰਘ ਬਹਾਦਰ ਨੇ ਪਹਿਲੀ ਖਾਲਸਾ ਰਾਜਧਾਨੀ ਕਿਸ ਸਥਾਨ 'ਤੇ ਸਥਾਪਿਤ ਕੀਤੀ, ਜਿਸ ਦਾ ਨਾਮ ਬਦਲ ਕੇ ਲੋਹਗੜ੍ਹ ਰੱਖਿਆ ਗਿਆ? ਮੁਖਲੀਸਪੁਰ, ਠੀਕ ਆ। ਨੌਂ ਅੱਠ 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 ਸੱਤ ਚਾਰ ਤਿੰਨ ਛੇ ਅੱਠ ਨੌਂ, ਅਠਾਨਵੇਂ ਅਠਾਸੀ ਚੌਹੱਤਰ ਛੱਤੀ ਉਣਾਨਵੇਂ ਆਪਣਾ ਨੰਬਰ, ਠੀਕ ਆ। ਅਤੇ ਐਪ ਦਾ ਨਾਮ Nokri Guru, ਠੀਕ ਆ, N O K R I space G U R U। ਤੁਸੀਂ ਪਲੇ ਸਟੋਰ 'ਤੇ ਵੀ ਸਰਚ ਕਰ ਸਕਦੇ ਹੋ। ਅਗਲਾ ਪ੍ਰਸ਼ਨ ਦੀ ਗੱਲ ਕਰਦੇ ਹਾਂ। ਰਣਜੀਤ ਸਾਗਰ ਡੈਮ, ਜਿਹਨੂੰ ਥੀਨ ਡੈਮ ਵੀ ਕਿਹਾ ਜਾਂਦਾ, is constructed on which river? Ranjit Sagar dam, ਜਿਸ ਨੂੰ ਥੀਨ ਡੈਮ ਕਿਹਾ ਜਾਂਦਾ ਹੈ, ਕਿਸ ਦਰਿਆ 'ਤੇ ਬਣਾਇਆ ਗਿਆ ਹੈ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ।
ਇਸ ਸਵਾਲ ਦਾ ਉੱਤਰ ਹੈਗਾ ਆਪਸ਼ਨ ਸੀ, ਰਾਵੀ, ਠੀਕ ਹੈ। ਰਾਵੀ ਦਰਿਆ ਦੇ ਉੱਤੇ ਬਣਿਆ ਹੋਇਆ ਹੈ ਜਿਸ ਰਣਜੀਤ ਸਾਗਰ ਡੈਮ, ਥੀਨ ਡੈਮ ਜਿਸ ਨੂੰ ਕਿਹਾ ਜਾ ਰਿਹਾ, ਠੀਕ ਆ। ਤੇ ਅਗਲੇ ਪ੍ਰਸ਼ਨ ਤੇ ਗੱਲ ਕਰਦੇ ਹਾਂ। The Sirhind Canal, one of the oldest and largest irrigation work in Punjab, takes off from which river at Ropar head works? Sirhind ਨਹਿਰ ਪੰਜਾਬ ਦੇ ਸਭ ਤੋਂ ਪੁਰਾਣੇ ਅਤੇ ਸਭ ਤੋਂ ਵੱਡੇ ਸਿੰਚਾਈ ਕਾਰਜਾਂ ਵਿੱਚੋਂ ਇੱਕ ਰੋਪੜ ਹੈੱਡ ਵਰਕਸ ਤੋਂ ਕਿਸ ਦਰਿਆ ਤੋਂ ਨਿਕਲਦੀ ਹੈ? ਬਿਆਸ, ਰਾਵੀ, ਘੱਗਰ, ਸਤਲੁਜ। ਤੁਹਾਡੇ ਸਾਹਮਣੇ ਆਪਸ਼ਨ, ਉੱਤਰ ਜਲਦੀ ਤੁਸੀਂ ਦੇ ਸਕਦੇ ਹੋ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਡੀ, ਸਤਲੁਜ ਦਰਿਆ, ਠੀਕ ਆ। ਸਤਲੁਜ ਦਰਿਆ ਤੋਂ ਨਿਕਲਦੀ ਹੈ। ਤੇ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪ੍ਰਸ਼ਨ ਸੱਤਵਾਂ ਆ ਗਿਆ। The Chhota Ghallughara, minor holocaust in Sikh history involving a large scale massacre of Sikh by Lakhpat Rai's force, took place in seventeen forty-six near which present day district? ਸਿੱਖ ਇਤਿਹਾਸ ਵਿੱਚ ਛੋਟਾ ਘੱਲੂਘਾਰਾ, ਮਿਨੀ ਹੋਲੋਕਾਸਟ, ਜਿਸ ਨੂੰ ਲਖਪਤ ਰਾਏ ਦੀਆਂ ਫੌਜਾਂ ਦੁਆਰਾ ਸਿੱਖਾਂ ਦਾ ਵੱਡੇ ਪੱਧਰ ਤੇ ਕਤਲੇਆਮ ਸ਼ਾਮਲ ਸੀ, ਸਤਾਰਾਂ ਸੌ ਛਿਆਲੀ ਵਿੱਚ ਮੌਜੂਦਾ ਕਿਹੜੇ ਜ਼ਿਲ੍ਹੇ ਦੇ ਨੇੜੇ ਕਾਹਨੂੰਵਾਨ ਛੰਭ ਵਾਪਰਿਆ ਸੀ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ, ਇਸ ਸਵਾਲ ਦਾ ਉੱਤਰ ਤੁਸੀਂ ਦੇ ਸਕਦੇ ਹੋ। ਇਸ ਸਵਾਲ ਦਾ ਉੱਤਰ ਹੈ ਕਿ ਦੋਸਤੋ ਆਪਸ਼ਨ ਬੀ, ਗੁਰਦਾਸਪੁਰ, ਠੀਕ ਹੈ, ਯਾਦ ਰੱਖਣਾ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪ੍ਰਸ਼ਨ ਅੱਠਵਾਂ। According to the Punjab Economic Survey data discuss presented in early twenty twenty-four, which sector was projected observed to have the highest contribution to the state's gross state value added? ਠੀਕ ਆ। ਤੇ ਦੋ ਹਜ਼ਾਰ ਚੌਵੀ ਦੇ ਸ਼ੁਰੂ ਵਿੱਚ ਚਰਚਾ ਪੇਸ਼ ਕੀਤੇ ਗਏ ਪੰਜਾਬ ਦੇ ਆਰਥਿਕ ਸਰਵੇਖਣ ਦੇ ਅੰਕੜਿਆਂ, ਦੋ ਹਜ਼ਾਰ ਤੇਈ ਚੌਵੀ ਦੇ ਅਨੁਮਾਨਾਂ ਜਾਂ ਨਵੀਨਤਮ ਅਸਲ ਅੰਕੜਿਆਂ ਨੂੰ ਕਵਰ ਕਰਦੇ ਹੋਏ ਅਨੁਸਾਰ ਰਾਜ ਦੇ ਕੁੱਲ ਰਾਜ ਮੁੱਲ ਵਾਧੇ, ਜਿਹਨੂੰ ਜੀ ਐਸ ਬੀ ਏ ਕਿਹਾ ਜਾਂਦਾ, ਵਿਸ ਵਿੱਚ ਕਿਸ ਖੇਤਰ ਦਾ ਯੋਗਦਾਨ ਸਭ ਤੋਂ ਵੱਧ ਹੋਣ ਦਾ ਅਨੁਮਾਨ ਵੇਖਿਆ ਗਿਆ ਸੀ? ਕਿਸ ਖੇਤਰ ਤੋਂ ਜ਼ਿਆਦਾ ਕਮਾਈ ਹੋਈ ਹੈ ਮਤਲਬ ਕਿ? ਤੇ ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਦੋਸਤੋ, ਮੌਕ ਟੈਸਟ ਬਣਾਉਣ 'ਚ ਬਹੁਤ ਮਿਹਨਤ ਲੱਗਦੀ ਆ, ਅਲੱਗ-ਅਲੱਗ ਸਬਜੈਕਟਾਂ ਦੇ, ਅਲੱਗ-ਅਲੱਗ ਟੋਪਿਕਾਂ ਦੇ, ਠੀਕ ਆ। ਜੋ ਤੁਹਾਡੇ ਜੀਕੇ 'ਚ ਦਿੱਤੇ ਹੋਏ ਪੈਂਤੀ ਨੰਬਰ ਦੀ, ਠੀਕ ਆ, ਉਹ ਤਾਂ ਨਿਚੋੜ ਲਿਆ ਜਾਂਦਾ ਤਾਂ ਮੌਕ ਟੈਸਟ ਬਣਦਾ, ਠੀਕ ਆ। ਤੇ ਵੱਧ ਤੋਂ ਵੱਧ ਬੱਚਿਆਂ ਨੂੰ ਬੇਨਤੀ ਹੈ ਕਿ ਇਸ ਮੌਕ ਟੈਸਟ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਠੀਕ ਆ, ਹੋਰ ਬੱਚਿਆਂ ਤੱਕ ਵੀ, ਠੀਕ ਆ। ਤੇ ਤੁਹਾਨੂੰ ਜੋ ਮੇਰਾ ਮਕਸਦ ਆ ਵੀ ਹੋਰ ਬੱਚਿਆਂ ਤੱਕ ਵੀ ਪਹੁੰਚੇ, ਸਾਰਿਆਂ ਦਾ ਕੰਪੀਟੀਸ਼ਨ ਤੁਹਾਨੂੰ ਇੱਕ ਜਗ੍ਹਾ ਪਤਾ ਲੱਗੇ, ਉਹ ਪੂਰਾ ਤੁਹਾਨੂੰ ਕਰਨਾ ਚਾਹੀਦਾ ਸਾਰਿਆਂ ਨੂੰ ਮਿਲ ਕੇ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ, ਸੇਵਾਵਾਂ ਸੈਕਟਰ, ਟਰਸ਼ਰੀ ਸੈਕਟਰ ਜਿਹਨੂੰ ਕਹਿ ਦਿੰਦੇ ਆ, ਠੀਕ ਆ। ਇਸ ਦਾ ਬਹੁਤ ਵੱਡਾ ਯੋਗਦਾਨ ਰਿਹਾ ਜੀ ਐਸ ਬੀ ਏ ਦੇ ਵਿੱਚ, ਠੀਕ ਆ। ਤੇ ਇਸ ਤੋਂ ਇਲਾਵਾ ਐਗਰੀਕਲਚਰ, ਖੇਤੀਬਾੜੀ ਦਾ ਤਾਂ ਵਾਈਟਲ ਰੋਲ ਆ, ਠੀਕ ਆ, ਪਰ ਸੇਵਾਵਾਂ ਸੈਕਟਰ ਨੇ ਜੀ ਐਸ ਬੀ ਏ ਦੇ ਵਿੱਚ ਬਹੁਤ ਜ਼ਿਆਦਾ ਰੋਲ ਪਾਇਆ। ਜੇ ਉੱਤਰ ਆਇਆ ਤਾਂ ਤੁਸੀਂ ਇਸ ਦਾ ਉੱਤਰ ਮਤਲਬ ਕਿ ਸਰਵਿਸ ਸੈਕਟਰ ਦੇਣਾ, ਠੀਕ ਆ। ਤੇ ਅਗਲੇ ਪ੍ਰਸ਼ਨ, ਸਰਵਿਸ ਸੈਕਟਰ ਜਿਵੇਂ ਤੁਹਾਨੂੰ ਤੁਸੀਂ ਕਹਿ ਦਿਓ ਹੋਸ ਹੋਟਲਾਂ ਦੇ ਵਿੱਚ ਹੈ ਨਾ, ਹੋਟਲਾਂ ਤੋਂ ਜੋ ਸਰਕਾਰ ਨੂੰ ਕਮਾਈ ਹੁੰਦੀ ਆ ਨਾ, ਸਰਵਿਸ ਸੈਕਟਰ ਤੋਂ ਜੋ ਕੋਈ ਰਿਪੇਅਰ ਸਰਵਿਸ ਕੁਛ ਵੀ ਆ ਗਿਆ ਹੈ ਨਾ, ਮਤਲਬ ਕਿ ਉਸ ਤੋਂ ਜੋ ਕਮਾਈ ਹੋ ਰਹੀ ਹੈ ਸਰਕਾਰ ਨੂੰ, ਉਹਨੂੰ ਸਰਵਿਸ ਸੈਕਟਰ ਕਿਹਾ ਜਾਂਦਾ। ਅਗਲਾ ਪ੍ਰਸ਼ਨ ਨੌਵਾਂ। The famous Virasat Khalsa Museum showcasing Sikh history and culture is located in which holy city of Punjab? ਪ੍ਰਸਿੱਧ ਵਿਰਾਸਤ ਖਾਲਸਾ ਅਜਾਇਬ ਘਰ, ਜੋ ਸਿੱਖ ਇਤਿਹਾਸ ਅਤੇ ਸੱਭਿਆਚਾਰ ਨੂੰ ਦਰਸਾਉਂਦਾ ਹੈ, ਪੰਜਾਬ ਦੇ ਕਿਸ ਪਵਿੱਤਰ ਸ਼ਹਿਰ ਵਿੱਚ ਸਥਿਤ ਹੈ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ।
ਇਸ ਸਵਾਲ ਦਾ ਉੱਤਰ ਹੈ ਦੋਸਤੋ ਆਪਸ਼ਨ ਬੀ ਅਨੰਦਪੁਰ ਸਾਹਿਬ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪ੍ਰਸ਼ਨ ਦਸਵਾਂ, The Ramgarhia Misl, one of the most prominent Sikh misl, derived its name from the Ram Rauni Fort, later Ramgarh, strengthened by which leader? Ramgarhia ਮਿਸਲ ਇੱਕ ਪ੍ਰਮੁੱਖ ਸਿੱਖ ਮਿਸਲਾਂ ਵਿੱਚੋਂ ਇੱਕ ਨੇ ਆਪਣਾ ਨਾਮ ਰਾਮ ਰੌਣੀ ਕਿਲ੍ਹੇ, ਬਾਅਦ ਵਿੱਚ ਰਾਮਗੜ੍ਹ ਤੋਂ ਪ੍ਰਾਪਤ ਕੀਤਾ, ਜਿਸ ਨੂੰ ਕਿਸ ਆਗੂ ਦੁਆਰਾ ਮਜ਼ਬੂਤ ਕੀਤਾ ਗਿਆ ਸੀ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਤੇ ਇਸ ਸਵਾਲ ਦਾ ਉੱਤਰ ਆਪਸ਼ਨ ਬੀ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ। ਤੁਸੀਂ ਰਾਮ ਤੇ ਜੱਜ ਕਰ ਸਕਦੇ ਹੋ, ਪਿੱਛੇ ਰਾਮਗੜ੍ਹੀਆ ਲੱਗਿਆ ਹੋਇਆ ਨਾਮ ਦੇ ਵਿੱਚ ਵੀ, ਠੀਕ ਆ। ਤੇ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪ੍ਰਸ਼ਨ ਗਿਆਰ੍ਹਵਾਂ, In the decisive Battle of Chappar Chiri ਸਤਾਰਾਂ ਸੌ ਦਸ, Banda Singh Bahadur forces defeated the Mughal army led by which Governor of Sirhind? Chappar Chiri ਦੀ ਨਿਰਣਾਇਕ ਲੜਾਈ ਸਤਾਰਾਂ ਸੌ ਦਸ ਵਿੱਚ ਬੰਦਾ ਸਿੰਘ ਬਹਾਦਰ ਦੀਆਂ ਫੌਜਾਂ ਨੇ ਸਰਹੰਦ ਦੇ ਕਿਸ ਗਵਰਨਰ ਦੀ ਅਗਵਾਈ ਵਾਲੀ ਮੁਗਲ ਫੌਜ ਨੂੰ ਹਰਾਇਆ ਸੀ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਇਸ ਸਵਾਲ ਦਾ ਉੱਤਰ ਹੈ ਕਿ ਦੋਸਤੋ ਆਪਸ਼ਨ ਬੀ ਵਜ਼ੀਰ ਖਾਨ ਵੱਲੋਂ ਮਤਲਬ ਲੀਡ ਕੀਤੀ ਗਈ ਜਿਹੜੀ, ਠੀਕ ਆ, ਗਵਰਨਰ ਸੀ ਸਰਹੰਦ ਦਾ, ਠੀਕ ਆ, ਉਸ ਦੀ ਅਗਵਾਈ ਵਾਲੀ ਫੌਜ ਨੂੰ ਹਰਾਇਆ ਸੀ। ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਸੀ। ਤੇ ਅੱਗੇ ਗੱਲ ਕਰਦੇ ਹਾਂ, ਪ੍ਰਸ਼ਨ ਆ ਗਿਆ ਬਾਰ੍ਹਵਾਂ, Which major event took place in Delhi on February ਪੰਜ ਦੋ ਹਜ਼ਾਰ ਪੱਚੀ? ਕਰੰਟ ਅਫੇਅਰ ਦਾ ਪ੍ਰਸ਼ਨ ਆ ਦੋਸਤੋ। ਕਰੰਟ ਅਫੇਅਰ ਦੀ ਵੀ ਆਪਾਂ ਵਿੱਚ ਪੂਰੇ ਲੱਤੇ ਆ ਜੋ ਇਸ ਟਾਈਮ ਕਰੰਟ ਅਫੇਅਰ ਚੱਲ ਰਹੇ ਆ, ਠੀਕ ਆ। ਦੋ ਹਜ਼ਾਰ ਪੱਚੀ ਦੇ ਦੋ ਹਜ਼ਾਰ ਪੱਚੀ ਦੇ ਵਿੱਚ ਕਿਹੜਾ ਇਵੈਂਟ ਹੋਇਆ ਹੈ? ਫਰਵਰੀ ਪੰਜ ਦੋ ਹਜ਼ਾਰ ਪੱਚੀ ਨੂੰ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ, ਠੀਕ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ, ਠੀਕ ਆ, ਅਸੈਂਬਲੀ ਇਲੈਕਸ਼ਨ। ਤੇ ਪ੍ਰਸ਼ਨ ਤੇਰ੍ਹਵੇਂ ਦੀ ਗੱਲ ਕਰਦੇ, What was the voter turnout in Delhi election as of ਪੰਜ P M on February ਪੰਜ ਵੀਹ ਸੌ ਪੱਚੀ? ਕਹਿੰਦੇ ਜਿਹੜਾ ਵੋਟਰਾਂ ਦਾ ਟਰਨ ਆਊਟ ਕਿੰਨਾ ਆਇਆ, ਠੀਕ ਆ। ਕਹਿਣ ਦਾ ਮਤਲਬ ਪੰਜ ਫਰਵਰੀ ਦੋ ਹਜ਼ਾਰ ਪੱਚੀ ਨੂੰ ਸ਼ਾਮ ਪੰਜ ਵਜੇ ਤੱਕ ਦਿੱਲੀ ਚੋਣਾਂ ਵਿੱਚ ਵੋਟਰ ਟਰਨ ਆਊਟ ਕਿੰਨਾ ਸੀ, ਕਿੰਨੀਆਂ ਮਤਲਬ ਸ਼ਾਮ ਪੰਜ ਵਜੇ ਤੱਕ ਵੋਟਾਂ ਪਈਆਂ ਸੀ ਟੋਟਲ ਮਤਲਬ ਕਿ ਦਿੱਲੀ ਦੇ ਵਿੱਚ, ਉਹਦੀ ਗੱਲ ਕਰੀ ਗਈ ਆ। ਉੱਤਰ ਤੁਸੀਂ ਦੇ ਸਕਦੇ ਹੋ। ਤੇ ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਸਤਵੰਜਾ ਪੁਆਇੰਟ ਸੱਤਰ ਪਰਸੈਂਟ, ਠੀਕ ਆ। ਆਪਾਂ ਬਹੁਤਾ ਟਾਈਮ ਨਹੀਂ ਲਾਣਾ, ਠੀਕ ਆ। ਬੱਚੇ ਕਹਿੰਦੇ ਆ ਬੋਰ ਹੋ ਜਾਂਦੇ, ਮਤਲਬ ਕਿ ਕੁਐਸਚਨ ਦੇ ਆਨਸਰ ਹੁੰਦੇ, ਬਹੁਤਾ ਟਾਈਮ ਨਹੀਂ ਕਰਕੇ ਆਪਾਂ ਛੇਤੀ ਛੇਤੀ ਆਨਸਰ ਦੇ ਰਹੇ ਹਾਂ ਤੁਹਾਨੂੰ। ਅਗਲਾ ਪ੍ਰਸ਼ਨ ਹੈਗਾ, Which party did most exit polls predict to win the Delhi Assembly elections? ਜ਼ਿਆਦਾਤਰ ਐਗਜ਼ਿਟ ਪੋਲਾਂ ਨੇ ਦਿੱਲੀ ਵਿਧਾਨ ਸਭਾ ਚੋਣਾਂ ਵਿੱਚ ਕਿਸ ਪਾਰਟੀ ਦੀ ਜਿੱਤ ਦੀ ਭਵਿੱਖਬਾਣੀ ਕੀਤੀ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਐਗਜ਼ਿਟ ਪੋਲ 'ਚ ਕਿਸ ਦੀ ਜਿੱਤ, ਕਿਸ ਪਾਰਟੀ ਦੀ ਜਿੱਤ ਦੀ ਭਵਿੱਖਬਾਣੀ ਕੀਤੀ ਗਈ ਸੀ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਬੀ ਆੜਾ, ਯਾਨੀ ਕਿ ਭਾਜਪਾ। ਭਾਜਪਾ ਦੀ ਜਿੱਤ ਦੀ ਭਵਿੱਖਬਾਣੀ ਕੀਤੀ ਗਈ ਸੀ ਤੇ ਭਾਰਤੀ ਜਨਤਾ ਪਾਰਟੀ ਹੀ ਜਿੱਤੀ ਸੀ, ਤੁਹਾਨੂੰ ਵੀ ਪਤਾ ਹੈ। ਪੰਦਰਵਾਂ ਪ੍ਰਸ਼ਨ ਆ ਗਿਆ, What significant event related to Indian migrants occurred on February ਪੰਜ ਵੀਹ ਸੌ ਪੱਚੀ? ਕਹਿੰਦੇ ਪੰਜ ਫਰਵਰੀ ਦੋ ਹਜ਼ਾਰ ਪੱਚੀ ਨੂੰ ਭਾਰਤੀ ਪ੍ਰਵਾਸੀਆਂ ਨਾਲ ਸੰਬੰਧਿਤ ਕਿਹੜੀ ਮਹੱਤਵਪੂਰਨ ਘਟਨਾ ਵਾਪਰੀ? ਤੇ ਦੋਸਤੋ, ਤੁਹਾਨੂੰ ਦੱਸਦੇ ਹਾਂ ਕਿ ਇੱਦਾਂ ਇੰਗਲਿਸ਼, ਪੰਜਾਬੀ ਦੋਨਾਂ ਭਾਸ਼ਾਵਾਂ ਦੇ ਵਿੱਚ ਤੁਹਾਨੂੰ ਬਹੁਤ ਹੀ ਘੱਟ ਕਿਤੇ ਮੌਕ ਟੈਸਟਾਂ ਦੀ ਇੱਦਾਂ ਤਿਆਰੀ ਕਰਵਾ ਰਹੇ ਹੋਣਗੇ, ਠੀਕ ਆ। ਸਿਰਫ ਇਸ ਚੈਨਲ ਦੇ ਉੱਤੇ ਕਰਵਾਈ ਜਾ ਰਹੀ ਹੈ। ਇਸ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਠੀਕ ਆ। ਜੋ ਤੁਹਾਨੂੰ ਫ੍ਰੀ 'ਚ ਪੜ੍ਹਾ ਰਹੇ ਆ, ਠੀਕ ਆ, ਉਹਨੂੰ ਸਪੋਰਟ ਕਰਨੀ ਚਾਹੀਦੀ ਹੈ ਤੁਹਾਨੂੰ ਸਾਰਿਆਂ ਨੂੰ, ਬੱਚਿਆਂ ਨੂੰ, ਠੀਕ ਆ। ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਲਿੰਕ ਗੇਰੋ, ਹੈ ਨਾ, ਹੋਰ ਬੱਚਿਆਂ ਨੂੰ ਜੋੜੋ, ਠੀਕ ਆ।
ਤੇ ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਬੀ, ਠੀਕ ਆ, First deportee from the U S landed in Amritsar। America ਤੋਂ ਪਹਿਲੇ ਵਾਪਸ ਭੇਜੇ ਗਏ ਲੋਕ ਅੰਮ੍ਰਿਤਸਰ ਪਹੁੰਚੇ। ਜਿਹੜੇ ਡਿਪੋਰਟ ਕੀਤੇ ਗਏ ਸੀ ਅਮਰੀਕਾ ਤੋਂ, ਉਹ ਅੰਮ੍ਰਿਤਸਰ ਪਹੁੰਚੇ ਸੀ, ਠੀਕ ਆ। ਤੇ ਤੁਹਾਨੂੰ ਪਤਾ ਹੈ ਕਿ ਬਹੁਤ ਹੀ ਖਾਸ ਚਰਚਾ ਦਾ ਵਿਸ਼ਾ ਰਿਹਾ ਸੀ, ਇਹ ਵੀ ਕੁਐਸਚਨ ਆ ਸਕਦਾ, ਠੀਕ ਆ, ਤੇ ਤੁਸੀਂ ਯਾਦ ਰੱਖਣਾ। ਪ੍ਰਸ਼ਨ ਸੋਲ੍ਹਵਾਂ, ਅਮਰੀਕਾ ਤੋਂ ਡਿਪੋਰਟ ਕਰਕੇ ਇਹ ਡੌਂਕੀ ਲੱਗ ਗਏ ਸੀ, ਉਹਨਾਂ ਨੂੰ ਅਮਰੀਕਾ ਅੰਮ੍ਰਿਤਸਰ ਦੇ ਵਿੱਚ ਉਤਾਰਿਆ ਸੀ, ਠੀਕ ਆ। Which Indian Prime Minister took a holy dip in Triveni Sangam Ghat in Prayagraj on February ਪੰਜ ਦੋ ਹਜ਼ਾਰ ਪੱਚੀ? ਪੰਜ ਫਰਵਰੀ ਦੋ ਹਜ਼ਾਰ ਪੱਚੀ ਨੂੰ ਕਿਹੜੇ ਭਾਰਤੀ ਪ੍ਰਧਾਨ ਮੰਤਰੀ ਨੇ ਪ੍ਰਯਾਗਰਾਜ ਵਿੱਚ ਤ੍ਰਿਵੇਣੀ ਸੰਗਮ ਘਾਟ 'ਤੇ ਪਵਿੱਤਰ ਡੁਬਕੀ ਲਗਾਈ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਨਰਿੰਦਰ ਮੋਦੀ ਨੇ, ਠੀਕ ਆ। ਪ੍ਰਧਾਨ ਮੰਤਰੀ ਜੋ ਆਪਣਾ ਨਰਿੰਦਰ ਮੋਦੀ, ਉਹਨਾਂ ਨੇ ਮਤਲਬ ਤ੍ਰਿਵੇਣੀ ਸੰਗਮ ਘਾਟ ਉੱਤੇ ਪਵਿੱਤਰ ਡੁਬਕੀ ਲਗਾਈ ਸੀ, ਠੀਕ ਆ। ਤੇ ਮਹਾਕੁੰਭ ਦੇ ਦੌਰਾਨ ਤੁਹਾਨੂੰ ਪਤਾ ਪ੍ਰਯਾਗਰਾਜ ਦੇ ਵਿੱਚ ਮਹਾਕੁੰਭ ਹੋਇਆ ਸੀ। ਪ੍ਰਸ਼ਨ ਸਤਾਰਵਾਂ, What controversial proposal did Donald Trump make regarding Gaza on February ਪੰਜ ਵੀਹ ਸੌ ਪੱਚੀ? ਪੰਜ ਫਰਵਰੀ ਵੀਹ ਸੌ ਪੱਚੀ ਨੂੰ ਡੋਨਲਡ ਟਰੰਪ ਨੇ ਗਾਜ਼ਾ ਬਾਰੇ ਕਿਹੜਾ ਵਿਵਾਦਪੂਰਨ ਪ੍ਰਸਤਾਵ ਦਿੱਤਾ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਇਸ ਸਵਾਲ ਦਾ ਉੱਤਰ ਹੈ ਕਿ ਦੋਸਤੋ U S take over of Gaza and resettlement of Palestinians। America ਦੁਆਰਾ ਗਾਜ਼ਾ ਦਾ ਕਬਜ਼ਾ ਤੇ ਫਲਸਤੀਨੀਆਂ ਦਾ ਮੁੜ ਵਸੇਬਾ, ਠੀਕ ਆ। ਇਹ ਕੰਟਰੋਵਰਸੀਅਲ ਜਿਹੜਾ ਵਿਵਾਦਪੂਰਨ ਪ੍ਰਸਤਾਵ ਦਿੱਤਾ ਸੀ, ਠੀਕ ਆ, ਅਮਰੀਕਾ ਨੇ, ਮਤਲਬ ਕਿ, ਠੀਕ ਆ, ਫਲਸਤੀਨੀਆਂ ਮਤਲਬ ਗਾਜ਼ਾ ਉੱਤੇ ਕਬਜ਼ੇ ਦਾ ਤੇ ਫਲਸਤੀਨੀਆਂ ਦਾ ਮੁੜ ਵਸੇਬਾ ਵੀ ਕਰਵਾਇਆ ਜਾਏਗਾ। ਪ੍ਰਸ਼ਨ ਅਠਾਰਵਾਂ ਆ ਗਿਆ, Which Indian origin musician began a jail term for promoting racial and religious discord online? ਤੇ ਕਿਹੜੇ ਭਾਰਤੀ ਮੂਲ ਦੇ ਸੰਗੀਤਕਾਰ ਤੇ ਆਨਲਾਈਨ ਨਸਲੀ ਅਤੇ ਧਾਰਮਿਕ ਵਿਤਕਰੇ ਨੂੰ ਉਤਸ਼ਾਹਤ ਕਰਨ ਲਈ ਜੇਲ੍ਹ ਦੀ ਸਜ਼ਾ ਸ਼ੁਰੂ ਕੀਤੀ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਸੁਭਾਸ਼ ਸੁਭਾਸ਼ ਨਾਇਰ, ਠੀਕ ਆ, ਯਾਦ ਰੱਖਣਾ। ਕਰੰਟ ਅਫੇਅਰ ਦੇ ਪ੍ਰਸ਼ਨ ਦੋਸਤੋ ਤੁਸੀਂ ਪੂਰੇ ਕਵਰ ਕਰਨੇ ਆ, ਠੀਕ ਆ, ਵੱਧ ਤੋਂ ਵੱਧ ਵਧੀਆ ਤਰੀਕੇ ਨਾਲ। ਪ੍ਰਸ਼ਨ ਉੱਨੀ ਮੈਂ ਲਾਸਟ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਆਪਣੇ ਮਾਰਕਸ ਦੱਸਣੇ ਤੁਹਾਡੇ ਕਿੰਨੇ ਨੰਬਰ ਬਣੇ। ਅਗਲਾ ਪ੍ਰਸ਼ਨ ਹੈ ਕਿ What economic concern was raised regarding the potential restructuring of U S A aid? ਠੀਕ ਆ, ਯੂ ਐਸ ਏਡ, ਠੀਕ ਆ, ਯੂ ਐਸ ਏਡ ਦੇ ਸੰਭਾਵੀ ਪੁਨਰਗਠਨ ਬਾਰੇ ਕਿਹੜੀ ਅਮਰੀ ਕਿਹੜੀ ਆਰਥਿਕ ਚਿੰਤਾ ਉਠਾਈ ਗਈ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਯੂ ਐਸ ਏਡ ਦੇ ਸੰਭਾਵੀ ਪੁਨਰਗਠਨ ਬਾਰੇ ਕਿਹੜੀ ਆਰਥਿਕ ਚਿੰਤਾ ਉਠਾਈ ਗਈ? ਦੋ ਹਜ਼ਾਰ ਪੱਚੀ ਦੀ ਕਰੰਟ ਅਫੇਅਰ ਦਾ ਪ੍ਰਸ਼ਨ ਆ। ਇਸ ਸਵਾਲ ਦਾ ਉੱਤਰ ਹੈ ਦੋਸਤੋ ਘਟਦਾ ਵਿਸ਼ਵ ਪ੍ਰਭਾਵ। ਵਿਸ਼ਵ ਪ੍ਰਭਾਵ ਜੋ ਘਟ ਰਿਹਾ ਹੈ ਯੂ ਐਸ ਏਡ ਦੇ ਵਿੱਚ, ਠੀਕ ਆ, ਇਸ ਦੀ ਆਰਥਿਕ ਚਿੰਤਾ ਮਤਲਬ ਕਿ ਉਠਾਈ ਗਈ ਸੀ, ਡਿਮਿਨਿਸ਼ਿੰਗ ਗਲੋਬਲ ਇਨਫਲੂਐਂਸ, ਠੀਕ ਆ। ਪਰ ਆਪਸ਼ਨ ਸੀ ਇਸ ਦਾ ਉੱਤਰ ਸੀ। ਪ੍ਰਸ਼ਨ ਵੀਹਵਾਂ ਆ ਗਿਆ, What issue was highlighted in the Chittoor district of Andhra Pradesh on February ਪੰਜ ਵੀਹ ਸੌ ਪੱਚੀ? ਪੰਜ ਫਰਵਰੀ ਦੋ ਹਜ਼ਾਰ ਪੱਚੀ ਨੂੰ ਆਂਧਰਾ ਪ੍ਰਦੇਸ਼ ਦੇ ਚਿੱਤੌਰ ਜ਼ਿਲ੍ਹੇ ਵਿੱਚ ਕਿਹੜੇ ਕਿਹੜਾ ਮੁੱਦਾ ਉੱਭਰ ਕੇ ਸਾਹਮਣੇ ਆਇਆ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ।
ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਏ, ਪਾਣੀ ਦੀ ਕਮੀ, ਵਾਟਰ ਸਕਾਰਸਿਟੀ। ਇਹ ਮੁੱਦਾ ਸਾਹਮਣੇ ਆਇਆ ਸੀ, ਠੀਕ ਆ, ਚਿਤੌਰ, ਆਂਧਰਾ ਪ੍ਰਦੇਸ਼ ਦੇ ਵਿੱਚ ਪੰਜ ਫਰਵਰੀ ਦੋ ਹਜ਼ਾਰ ਪੱਚੀ ਨੂੰ ਉੱਭਰ ਕੇ। Which country foreign military financing received a waiver from Senator Rubio amid a funding freeze? Funding freeze ਦੇ ਦੌਰਾਨ ਸੈਨੇਟਰ ਰੂਬੀਓ ਦੇ ਰੂਬੀਓ ਨੇ ਕਿਸ ਦੇਸ਼ ਦੀ ਵਿਦੇਸ਼ੀ ਫੌਜ ਵਿੱਤੀ ਸਹਾਇਤਾ ਲਈ ਛੋਟ ਦਿੱਤੀ? ਸੈਨੇਟਰ ਰੂਬੀਓ ਹੈ ਜਿਹੜਾ, ਠੀਕ ਆ, ਉਸਨੇ ਕਿਸ ਦੇਸ਼ ਦੇ ਵਿਦੇਸ਼ੀ ਫੌਜ ਦੀ ਸਹਾਇਤਾ ਲਈ ਛੋਟ ਦਿੱਤੀ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਯੂਕਰੇਨ ਅਤੇ ਪੋਲੈਂਡ, ਆਪਸ਼ਨ ਬੀ ਇਜ਼ਰਾਈਲ ਤੇ ਮਿਸਰ, ਆਪਸ਼ਨ ਸੀ ਸਾਊਦੀ ਅਰਬ ਅਤੇ ਯੂਏਈ, ਆਪਸ਼ਨ ਡੀ ਤੁਰਕੀ ਅਤੇ ਗ੍ਰੀਸ। ਇਸ ਸਵਾਲ ਦਾ ਉੱਤਰ ਹੈ ਕਿ ਦੋਸਤੋ ਆਪਸ਼ਨ ਬੀ ਇਸਰਾਈਲ ਅਤੇ ਇਜਿਪਟ, ਜਿਹਨੂੰ ਕਹਿ ਦਿੰਦੇ ਆ, ਇਜਿਪਟ ਵੀ ਕਹਿ ਦਿੰਦੇ, ਮਿਸਰ ਵੀ ਕਹਿ ਦਿੰਦੇ ਆ, ਠੀਕ ਆ। ਇਸ ਵਿਦੇਸ਼ੀ ਫੌਜ ਦੀ ਸਹਾਇਤਾ ਲਈ ਛੋਟ ਦਿੱਤੀ ਆ ਰੂਬੀਓ, ਸੈਨੇਟਰ ਰੂਬੀਓ ਆ ਜਿਹੜਾ, ਠੀਕ ਆ, ਅਮਰੀਕਾ ਦਾ, ਠੀਕ ਆ। ਤੇ ਅੱਗੇ ਗੱਲ ਕਰਦੇ ਆ, The power of High Court to issue writs is wider than that of the Supreme Court in which aspects? High court the writ ਜਾਰੀ ਕਰਨ ਦੀ ਸ਼ਕਤੀ ਸੁਪਰੀਮ ਕੋਰਟ ਨਾਲੋਂ ਕਿਸ ਪੱਖੋਂ ਵਿਸ਼ਾਲ ਹੈ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਹਾਈ ਕੋਰਟ ਦੀ ਰਿਟ ਜਾਰੀ ਕਰਨ ਦੀ ਸ਼ਕਤੀ ਕਿਸ ਪੱਖੋਂ ਵਿਸ਼ਾਲ ਹੈ ਸੁਪਰੀਮ ਕੋਰਟ ਨਾਲੋਂ? ਇਸ ਸਵਾਲ ਦਾ ਉੱਤਰ ਹੈ ਕਿ ਦੋਸਤੋ ਆਪਸ਼ਨ ਬੀ, ਹਾਈ ਕੋਰਟ ਮੌਲਿਕ ਅਧਿਕਾਰਾਂ ਦੇ ਨਾਲ ਨਾਲ, ਸੁਪਰੀਮ ਕੋਰਟ ਤਾਂ ਸਿਰਫ ਮੌਲਿਕ ਅਧਿਕਾਰਾਂ ਦੀ ਰਿਟ ਜਾਰੀ ਕਰ ਸਕਦਾ, ਮੌਲਿਕ ਅਧਿਕਾਰਾਂ ਦੇ ਨਾਲ ਨਾਲ ਕਿਸੇ ਹੋਰ ਉਦੇਸ਼ ਅਧਿਕਾਰਾਂ ਦੀ ਰਿਟ ਵੀ ਜਾਰੀ ਕਰ ਸਕਦਾ ਹਾਈ ਕੋਰਟ, ਠੀਕ ਆ। ਤਾਂ ਕਰਕੇ ਹਾਈ ਕੋਰਟ ਦੀ ਸ਼ਕਤੀ ਵਿਸ਼ਾਲ ਆ, ਠੀਕ ਆ। ਤੇ ਅੱਗੇ ਗੱਲ ਕਰਦੇ ਹਾਂ, ਆਰਟੀਕਲ ਦੋ ਸੌ ਛੱਬੀ ਦੇ ਤਹਿਤ ਮਤਲਬ ਕਿ ਹਾਈ ਕੋਰਟ ਰਿਟ ਜਾਰੀ ਕਰਦਾ, ਮਤਲਬ ਕਿ ਤੇ ਜਿਹੜਾ ਸੁਪਰੀਮ ਕੋਰਟ ਰਿਟ ਜਾਰੀ ਕਰਦਾ ਮੌਲਿਕ ਅਧਿਕਾਰਾਂ ਦੇ ਖੰਡਨ ਉੱਤੇ ਆਰਟੀਕਲ ਬੱਤੀ ਦੇ ਤਹਿਤ, ਠੀਕ ਆ। ਅਗਲੇ ਪ੍ਰਸ਼ਨ ਤੇ ਗੱਲ ਕਰਦੇ, ਪ੍ਰਸ਼ਨ ਤੇਈਵਾਂ, Who decides whether a bill is a money bill or not in not in the Lok Sabha? ਲੋਕ ਸਭਾ ਵਿੱਚ ਕੌਣ ਫੈਸਲਾ ਕਰਦਾ ਹੈ ਕਿ ਕੋਈ ਮਨੀ ਬਿੱਲ ਜਾਂ ਧਨ ਬਿੱਲ ਹੈ ਜਾਂ ਨਹੀਂ, ਵੀ ਉਹ ਬਿੱਲ ਨੂੰ ਡਿਸਾਈਡ ਕਰਨਾ ਮਨੀ ਬਿੱਲ ਆ, ਧਨ ਬਿੱਲ ਹੈ ਜਾਂ ਨਹੀਂ? ਤੇ ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਇਸ ਸਵਾਲ ਦਾ ਉੱਤਰ ਹੈ ਕਿ ਲੋਕ ਸਭਾ ਦਾ ਸਪੀਕਰ, ਆਪਸ਼ਨ ਸੀ ਕਰੈਕਟ ਆ। ਅੱਗੇ ਚੱਲਦੇ ਹਾਂ, ਪ੍ਰਸ਼ਨ ਆਗੇ ਚੌਵੀਵਾਂ, Under which article is the National Commission for Scheduled Caste established? ਰਾਸ਼ਟਰੀ ਅਨੁਸੂਚਿਤ ਜਾਤੀ ਕਮਿਸ਼ਨ ਦੀ ਸਥਾਪਨਾ ਕਿਸ ਅਨੁਛੇਦ ਤਹਿਤ ਕੀਤੀ ਗਈ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਏ, ਆਰਟੀਕਲ ਤਿੰਨ ਸੌ ਅਠੱਤੀ, ਠੀਕ ਹੈ। ਦੋਸਤੋ, ਮੈਂ ਬਹੁਤਾ ਟਾਈਮ ਨਹੀਂ ਲੈਂਦਾ ਹੋਇਆ, ਛੇਤੀ ਛੇਤੀ ਸੋਚ ਰਿਹਾ, ਤੁਸੀਂ ਆਪਣਾ ਆਨਸਰ ਵੀ ਛੇਤੀ ਨਾਲ ਦੀ ਨਾਲ ਸੋਚ ਲਿਆ ਕਰੋ, ਠੀਕ ਆ। ਪ੍ਰਸ਼ਨ ਪੱਚੀ ਆ ਗਿਆ ਸੀ ਯੂਨੀਅਨ ਕੌਂਸਲ ਆਫ ਮਿਨਿਸਟਰ। ਇਸ ਨਾਲ ਤੁਹਾਡੀ ਸਪੀਡ ਵੀ ਬਣੇਗੀ, ਠੀਕ ਆ, ਸੋਚਣ ਦੀ ਸ਼ਕਤੀ ਵਧੇਗੀ। ਤਾਂ Union Council of Minister includes, ਕੇਂਦਰੀ ਮੰਤਰੀ ਪਰਿਸ਼ਦ ਵਿੱਚ ਸ਼ਾਮਲ ਹੁੰਦੇ ਹਨ ਕੌਣ ਕੌਣ, ਮਤਲਬ ਕੇਂਦਰੀ ਮੰਤਰੀ ਪਰਿਸ਼ਦ ਦੇ ਵਿੱਚ ਸ਼ਾਮਲ ਆ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਕੇਂਦਰੀ ਮੰਤਰੀ ਪਰਿਸ਼ਦ ਕਿਵੇਂ ਬਣਦਾ ਹੈ, ਕੌਣ ਕੌਣ ਉਸ ਦੇ ਵਿੱਚ ਸ਼ਾਮਲ ਹੁੰਦਾ ਹੈ? ਇਸ ਸਵਾਲ ਦਾ ਉੱਤਰ ਹੈਗਾ ਆਪਸ਼ਨ ਸੀ, ਠੀਕ ਹੈ। ਇਸ ਦੇ ਵਿੱਚ ਕੈਬਨਿਟ ਮਿਨਿਸਟਰ ਹੁੰਦੇ ਆ, ਮਿਨਿਸਟਰ ਆਫ ਸਟੇਟਸ ਹੁੰਦੇ ਆ, ਡਿਪਟੀ ਮਿਨਿਸਟਰ ਵੀ ਹੁੰਦੇ ਆ, ਠੀਕ ਹੈ। ਕੈਬਨਿਟ ਮੰਤਰੀ ਮਤਲਬ ਕਿ ਰਾਜ ਮੰਤਰੀ ਤੇ ਉਪ ਮੰਤਰੀ ਸਾਰੇ ਇਸ ਦੇ ਵਿੱਚ ਹਾਜ਼ਰ ਹੁੰਦੇ ਆ। ਪ੍ਰਸ਼ਨ ਛੱਬੀਵਾਂ, Joint sitting of Parliament is resorted to for solving deadlock between two houses on? ਸੰਸਦ ਦੀ ਸਾਂਝੀ ਬੈਠਕ ਦਾ ਸਹਾਰਾ ਦੋਵਾਂ ਸਦਨਾਂ ਵਿਚਕਾਰ ਕਿਸ ਉੱਤੇ ਗਤੀਰੋਧ ਨੂੰ ਹੱਲ ਕਰਨ ਲਈ ਲਿਆ ਜਾਂਦਾ ਹੈ? ਚਾਰੇ ਆਪਸ਼ਨਾਂ ਤੁਹਾਡੇ ਸਾਹਮਣੇ, ਇਸ ਸਵਾਲ ਦਾ ਉੱਤਰ ਦੇਣਾ ਤੁਸੀਂ।
ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ, ਆਰਡੀਨਰੀ ਬਿੱਲ ਲਈ, ਠੀਕ ਆ। ਸੰਸਦ ਦੀ ਸਾਂਝੀ ਬੈਠਕ ਦਾ ਸਹਾਰਾ ਦੋਵਾਂ ਸਦਨਾਂ ਵਿਚਕਾਰ ਆਰਡੀਨਰੀ ਬਿੱਲ ਦੇ ਗਤੀਰੋਧ ਨੂੰ ਹੱਲ ਕਰਨ ਲਈ ਲਿਆ ਜਾਂਦਾ ਹੈ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਮਤਲਬ ਇਸ ਸਵਾਲ ਦਾ ਉੱਤਰ ਆਪਸ਼ਨ ਸੀ ਹੈਗਾ, ਠੀਕ ਹੈ। ਅਗਲੇ ਪ੍ਰਸ਼ਨ ਤੇ ਚੱਲਦੇ। ਪ੍ਰਸ਼ਨ ਸਤਾਈ, Under which article can the Governor of state promulgate ordinance during the recess of the state legislature? ਕਿਸ ਅਨੁਛੇਦ ਦੇ ਤਹਿਤ ਕਿਸੇ ਰਾਜ ਦਾ ਰਾਜਪਾਲ ਰਾਜ ਵਿਧਾਨ ਮੰਡਲ ਦੇ ਛੁੱਟੀ ਦੌਰਾਨ ਆਰਡੀਨੈਂਸ ਜਾਰੀ ਕਰ ਸਕਦਾ ਹੈ? ਤੇ ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਡੀ ਆ ਗਿਆ, ਆਰਟੀਕਲ ਦੋ ਸੌ ਤੇਰਾਂ, ਠੀਕ ਆ। ਪ੍ਰਸ਼ਨ ਅਠਾਈਵਾਂ ਆ ਗਿਆ, Which body is constituted by the President of India ever every five years to recommend the distribution of financial resources between the Union and the states? ਕੇਂਦਰੀ ਅਤੇ ਰਾਜਾਂ ਵਿਚਕਾਰ ਵਿੱਤੀ ਸਰੋਤਾਂ ਦੀ ਫੰਡ ਵੰਡ ਦੀ ਸਿਫਾਰਸ਼ ਕਰਨ ਲਈ ਭਾਰਤ ਦੇ ਰਾਸ਼ਟਰਪਤੀ ਦੁਆਰਾ ਹਰ ਪੰਜ ਸਾਲ ਬਾਅਦ ਕਿਹੜੀ ਸੰਸਥਾ ਦਾ ਗਠਨ ਕੀਤਾ ਜਾਂਦਾ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਬੀ, ਫਾਈਨਾਂਸ ਕਮਿਸ਼ਨ, ਠੀਕ ਹੈ। ਫਾਈਨਾਂਸ ਕਮਿਸ਼ਨ ਦਾ ਹਰੇਕ ਪੰਜ ਸਾਲ ਬਾਅਦ ਗਠਨ ਕੀਤਾ ਜਾਂਦਾ ਹੈ। ਅਗਲਾ ਪ੍ਰਸ਼ਨ ਦੀ ਗੱਲ ਕਰਦੇ ਹਾਂ, ਪ੍ਰਸ਼ਨ ਉਨੱਤੀਵਾਂ, The anti defection law is provided in which schedule of the Indian Constitution? ਦਲ ਬਦਲੀ ਵਿਰੋਧੀ ਕਾਨੂੰਨ ਭਾਰਤੀ ਸੰਵਿਧਾਨ ਦੀ ਕਿਹੜੀ ਅਨੁਸੂਚੀ ਵਿੱਚ ਪ੍ਰਦਾਨ ਕੀਤਾ ਗਿਆ ਹੈ? ਚਾਰੇ ਆਪਸ਼ਨ ਤੁਹਾਡੇ ਸਾਹਮਣੇ, ਅੱਠਵੀਂ ਅਨੁਸੂਚੀ, ਨੌਵੀਂ, ਦਸਵੀਂ ਜਾਂ ਗਿਆਰ੍ਹਵੀਂ। ਬਹੁਤ ਹੀ ਸੌਖਾ ਸਵਾਲ ਆ ਤੇ ਇਸ ਸਵਾਲ ਦਾ ਉੱਤਰ ਹੈ ਦੋਸਤੋ ਦਸਵੀਂ ਅਨੁਸੂਚੀ, ਆਪਸ਼ਨ ਸੀ ਕਰੈਕਟ ਆ। ਪ੍ਰਸ਼ਨ ਅੱਗੇ ਚੱਲਦੇ ਹਾਂ। What is the minimum age required to become a member of Rajya Sabha or the State Legislative Council, Vidhan Parishad? ਰਾਜ ਸਭਾ ਜਾਂ ਰਾਜ ਵਿਧਾਨ ਪ੍ਰੀਸ਼ਦ ਦਾ ਮੈਂਬਰ ਬਣਨ ਲਈ ਘੱਟੋ ਘੱਟ ਕਿੰਨੀ ਉਮਰ ਹੋਣੀ ਚਾਹੀਦੀ ਹੈ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਇਹ ਵੀ ਬਹੁਤ ਸੌਖਾ ਸਵਾਲ ਆ ਤੇ ਇਸ ਸਵਾਲ ਦਾ ਉੱਤਰ ਹੈ ਕਿ ਦੋਸਤੋ ਆਪਸ਼ਨ ਬੀ, ਪੱਚੀ ਸਾਲ, ਠੀਕ ਆ। ਤੇ ਆਪਣੇ ਲਾਸਟ 'ਤੇ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਜਰੂਰ ਨੰਬਰ ਦੱਸਣੇ ਆ ਤੇ ਆਪਣਾ ਨੰਬਰ ਅਠਾਨਵੇਂ ਅਠਾਸੀ ਚੁਹੱਤਰ ਛੱਤੀ ਉਣਾਨਵੇਂ। ਤੁਸੀਂ ਕੁਛ ਵੀ ਲੈਣਾ ਚਾਹੁੰਦੇ ਹੋ, ਮਹਾਪੈਕ ਲੈਣਾ ਕਾਂਸਟੇਬਲ ਦਾ, ਠੀਕ ਹੈ, ਜਾਂ ਪੁਰਾਣੇ ਪੇਪਰ ਲੈਣੇ ਆ, ਠੀਕ ਹੈ, ਉਸ ਨੰਬਰ 'ਤੇ ਮੈਸੇਜ ਕਰ ਸਕਦੇ ਹੋ। ਤੇ ਆਪਣੀ ਐਪ ਦਾ ਨਾਮ ਹੈਗਾ Nokri Guru, N O K R I space G U R U. ਤੇ ਅਗਲਾ ਪ੍ਰਸ਼ਨ ਆ ਗਿਆ, The inspiration for fundamental rights in the Indian Constitution was drawn from the consultation constitution from the Constitution of? ਭਾਰਤੀ ਸੰਵਿਧਾਨ ਵਿੱਚ ਮੌਲਿਕ ਅਧਿਕਾਰਾਂ ਦੀ ਪ੍ਰੇਰਣਾ ਕਿਸ ਦੇਸ਼ ਦੇ ਸੰਵਿਧਾਨ ਤੋਂ ਲਈ ਗਈ ਸੀ? ਠੀਕ ਹੈ, ਮੌਲਿਕ ਅਧਿਕਾਰ ਜੋ ਕਿ ਬਹੁਤ ਹੀ ਬੜੀ ਪਾਵਰ ਦਿੱਤੀ ਆਮ ਲੋਕਾਂ ਨੂੰ, ਕਿਸ ਦੇਸ਼ ਤੋਂ ਲਏ ਗਏ ਆ? ਇਸ ਸਵਾਲ ਦਾ ਉੱਤਰ ਹੈ ਕਿ ਦੋਸਤੋ option B, U S A ਦੇ ਸੰਵਿਧਾਨ ਤੋਂ ਲਏ ਗਏ ਆ, ਠੀਕ ਹੈ, ਮੌਲਿਕ ਅਧਿਕਾਰ ਆਪਣੇ ਸੰਵਿਧਾਨ ਦੇ ਵਿੱਚ। ਅਗਲਾ ਪ੍ਰਸ਼ਨ ਆ ਗਿਆ ਬੱਤੀਵਾਂ, The Controller and Auditor General of India is appointed by the? Bharat the controller ਅਤੇ ਆਡੀਟਰ ਜਨਰਲ ਕਿਸ ਦੁਆਰਾ ਨਿਯੁਕਤ ਕੀਤਾ ਜਾਂਦਾ ਹੈ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ ਤੇ ਇਸ ਸਵਾਲ ਦਾ ਉੱਤਰ ਹੈ ਕਿ ਦੋਸਤੋ ਆਪਸ਼ਨ ਬੀ, ਰਾਸ਼ਟਰਪਤੀ, ਠੀਕ ਹੈ, ਪ੍ਰੈਜ਼ੀਡੈਂਟ। ਤੇ ਪ੍ਰਸ਼ਨ ਤੇਤੀਵਾਂ, Which article of the Constitution provides for the reservation of seats for scheduled caste and scheduled tribe in Lok Sabha? ਸੰਵਿਧਾਨ ਦਾ ਕਿਹੜਾ ਅਨੁਛੇਦ ਲੋਕ ਸਭਾ ਵਿੱਚ ਅਨੁਸੂਚਿਤ ਜਾਤੀ ਅਤੇ ਅਨੁਸੂਚਿਤ ਕਬੀਲਿਆਂ ਲਈ ਸੀਟਾਂ ਦੇ ਰਾਖਵੇਂਕਰਨ ਦਾ ਪ੍ਰਬੰਧ ਕਰਦਾ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਏ, ਆਰਟੀਕਲ ਤਿੰਨ ਸੌ ਤੀਹ, ਠੀਕ ਆ। ਤੇ ਅਗਲੇ ਪ੍ਰਸ਼ਨ ਤੇ ਚੱਲਦੇ, ਪ੍ਰਸ਼ਨ ਚੌਂਤੀ, Which body is responsible for preparing the draft development plan for the district whole under the Panchayati Raj system? ਪੰਚਾਇਤੀ ਰਾਜ ਪ੍ਰਣਾਲੀ ਅਧੀਨ ਪੂਰੇ ਜ਼ਿਲ੍ਹੇ ਲਈ ਵਿਕਾਸ ਯੋਜਨਾ ਦਾ ਖਰੜਾ ਤਿਆਰ ਕਰਨ ਲਈ ਕਿਹੜੀ ਸੰਸਥਾ ਜ਼ਿੰਮੇਵਾਰ ਹੈ? ਤੇ ਚਾਰੇ ਆਪਸ਼ਨ ਤੁਹਾਡੇ ਸਾਹਮਣੇ, ਤੁਸੀਂ ਉੱਤਰ ਦੇ ਸਕਦੇ ਹੋ।
ਇਸ ਸਵਾਲ ਦਾ ਉੱਤਰ ਹੈ ਕਿ ਦੋਸਤੋ option D, District Planning Committee, ਜ਼ਿਲ੍ਹਾ ਪ੍ਰੀਸ਼ਦ ਕਮੇਟੀ ਕਹਿ ਸਕਦੇ ਹੋ ਤੁਸੀਂ, ਜ਼ਿਲ੍ਹਾ ਯੋਜਨਾ ਕਮੇਟੀ, ਠੀਕ ਆ। ਤੇ ਪ੍ਰਸ਼ਨ ਪੈਂਤੀਵਾਂ ਜੋ ਆਖਰੀ ਸਵਾਲ ਆ, ਠੀਕ ਆ, ਧਿਆਨ ਨਾਲ ਦੇਣਾ ਤੁਸੀਂ ਤੇ ਲਾਸਟ ਕਮੈਂਟ ਬਾਕਸ 'ਚ ਕਮੈਂਟ ਕਰਕੇ ਆਪਣੇ ਨੰਬਰ ਜ਼ਰੂਰ ਦੱਸਣੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਦਬਾਉਣਾ। ਪ੍ਰਸ਼ਨ ਪੈਂਤੀਵਾਂ, President rule under Article three fifty-six is imposed in a state when? ਅਨੁਛੇਦ ਤਿੰਨ ਸੌ ਛਪੰਜਾ ਦੇ ਤਹਿਤ ਰਾਸ਼ਟਰਪਤੀ ਸ਼ਾਸਨ ਕਿਸ ਰਾਜ ਉਦੋਂ ਵਿੱਚ ਉਦੋਂ ਲਗਾਇਆ ਜਾਂਦਾ ਹੈ ਜਦੋਂ? ਚਾਰੇ ਆਪਸ਼ਨਾਂ ਤੁਹਾਡੇ ਸਾਹਮਣੇ। ਕਦੋਂ ਲਗਾਇਆ ਜਾਂਦਾ ਤਿੰਨ ਸੌ ਛਪੰਜਾ ਦੇ ਤਹਿਤ ਰਾਸ਼ਟਰਪਤੀ ਸ਼ਾਸਨ ਕਿਸੇ ਰਾਜ ਦੇ ਵਿੱਚ ਰਾਜਪਾਲ ਵੱਲੋਂ? ਇਸ ਸਵਾਲ ਦਾ ਉੱਤਰ ਆਪਸ਼ਨ ਬੀ ਹੈਗਾ ਦੋਸਤੋ, ਠੀਕ ਆ। ਗਵਰਨਰ ਸਿਫਾਰਸ਼ ਕਰਦਾ, ਰਾਜਪਾਲ ਦੀ ਸਿਫਾਰਸ਼ ਕਰਦਾ, ਰਾਜਪਾਲ ਸਿਫਾਰਸ਼ ਕਰਦਾ ਕਿ ਰਾਜ ਸਰਕਾਰ ਸੰਵਿਧਾਨ ਅਨੁਸਾਰ ਨਹੀਂ ਚਲਾ ਜਾ ਚਲਾਈ ਜਾ ਸਕਦੀ, ਮਤਲਬ ਰਾਜ ਉਹਨਾਂ ਤੋਂ ਚਲਾਇਆ ਨਹੀਂ ਜਾ ਰਿਹਾ, ਰਾਜ ਦੀ ਮਸ਼ੀਨਰੀ ਫੇਲ ਹੋ ਗਈ, ਠੀਕ ਆ, ਤੇ ਮੰਤਰੀ ਮੁੱਖ ਮੰਤਰੀਆਂ ਤੋਂ ਸੰਭਾਲਿਆ ਨਹੀਂ ਜਾ ਰਿਹਾ ਰਾਜ, ਤੇ ਰਾਜਪਾਲ ਫਿਰ ਸਿਫਾਰਸ਼ ਕਰਦਾ ਕੇਂਦਰ ਨੂੰ ਕਿ ਇਸ ਦੇ ਵਿੱਚ ਰਾਸ਼ਟਰਪਤੀ ਨੂੰ ਕਹਿੰਦਾ ਕਿ ਤਿੰਨ ਸੌ ਛਪੰਜਾ ਤਹਿਤ ਰਾਸ਼ਟਰੀ ਰਾਸ਼ਟਰਪਤੀ ਸ਼ਾਸਨ ਲਗਾ ਦਿੱਤਾ ਜਾਵੇ, ਠੀਕ ਆ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਅੱਜ ਦੇ ਮੌਕ ਟੈਸਟ ਵਿੱਚ ਇੰਨਾ ਹੀ। ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਆਪਣੇ ਨੰਬਰ ਜ਼ਰੂਰ ਦੱਸਣੇ। ਧੰਨਵਾਦ।